ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਨੂੰ। ਅੱਜ ਦੀ ਵੀਡੀਓ ਵਿੱਚ ਜੋ ਧਨੌਲਾ BFA ਦਾ ਮੇਲਾ ਚੱਲ ਰਿਹਾ, ਦੁੱਧ ਵਾਲੀਆਂ ਮੱਝਾਂ ਕੱਲ੍ਹ ਪਹੁੰਚ ਗਈਆਂ ਜੀ। ਆਹ ਤੁਹਾਨੂੰ ਦਿਖਾ ਰਹੇ ਹਾਂ ਜੋ BFA ਦਾ ਮੇਲਾ ਧਨੌਲਾ ਮੰਡੀ ਦੇ ਵਿੱਚ ਲੱਗਦਾ। ਜਿਹੜੀਆਂ 60-65 ਮੱਝਾਂ ਪਹੁੰਚੀਆਂ, ਦੁੱਧ ਚੁਆਈ ਦਾ ਮੁਕਾਬਲਾ ਜਿਨ੍ਹਾਂ ਨੇ ਲੜਨਾ, ਪੰਜਾਬ, ਹਰਿਆਣਾ, ਰਾਜਸਥਾਨ, ਕੁਛ ਯੂਪੀ ਤੋਂ ਵੀ ਆਏ ਡੰਗਰ, ਮੁਰ੍ਹਾ, ਨੀਲੀ ਰਾਵੀ ਵੇਖ ਸਕਦੇ ਹੋ, ਸਾਰੇ ਬਹੁਤ ਚੰਗੇ ਜਾਨਵਰ ਆ। ਆਹ ਨੀਲੀ ਰਾਵੀ ਦੀ ਮੱਝ ਆ, ਮੁਰ੍ਹਾ ਦੀਆਂ ਜੀ। ਇੱਧਰ ਸਾਡੇ ਵੀਰ ਸਿੰਦਰਪਾਲ ਸ਼ਰਮਾ, ਪੀਪਲ ਅਰਪਨ ਚੈਨਲ ਵਾਲੇ, ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਆਹ ਪਸ਼ੂ ਪਾਲਕ ਵੀਰ ਬੈਠੇ ਆ ਜੀ। ਆ ਬਿੱਲੋ ਮੱਝ ਆ ਪਿੰਦੀ ਸਿੱਧੂ ਦੀ, ਆ ਹਰਿਆਣੇ ਵਾਲੇ ਵੀਰ ਦੀ ਆ ਜੀ। ਇਹਨਾਂ ਦੇ ਮੁਕਾਬਲੇ 30 ਤਰੀਕ ਨੂੰ ਖਾਲੀ ਹੋਣੀਆਂ, 1, 2 ਤੇ 3 ਨੂੰ ਸਵੇਰੇ ਮਾਰਨਿੰਗ ਟਾਈਮ ਜੋ ਵੀ ਦੁੱਧ ਚੁਆਈ ਦਾ ਫਾਈਨਲ ਮੁਕਾਬਲਾ ਜੀ। ਆ ਹਰਿਆਣੇ ਦੀ ਸ਼ਾਨ ਹੁੱਕਾ ਜੀ, ਹੁੱਕਾ ਦੇਖ ਲਓ, ਹੁੱਕਾ ਪਾਣੀ ਸਾਂਝਾ ਪਿਆ ਜੀ। ਹਰਿਆਣੇ ਵਾਲੇ ਵੀਰ ਆਰਾਮ ਕਰ ਰਹੇ ਆ। ਮੱਝਾਂ ਪਹੁੰਚ ਗਈਆਂ। ਤੇ ਸੋ ਸਾਰੇ ਵੀਰਾਂ ਨੂੰ ਬੇਨਤੀ ਆ, ਵੱਧ ਤੋਂ ਵੱਧ ਪਹੁੰਚੋ ਇਸ ਮੇਲੇ ਵਿੱਚ, ਆਪਣੇ ਚੰਗੇ ਜਾਨਵਰ ਲੈ ਕੇ। ਜਿਹੜੀਆਂ ਮੱਝਾਂ ਦੁੱਧ ਵਾਲੀਆਂ ਸੀ, ਉਹ ਤਾਂ ਕੰਪੀਟੀਸ਼ਨ ਵਿੱਚ ਆ ਗਈਆਂ। ਕੱਲ੍ਹ 25 ਤਰੀਕ ਲਾਸਟ ਸੀ। ਤੇ ਜਿਹੜਾ ਦੂਜਾ ਮੇਲਾ ਜੀ 30 ਤਰੀਕ ਨੂੰ, 29 ਨੂੰ ਦੇਸੀ ਨਸਲ ਦੀਆਂ ਗਾਵਾਂ ਥਾਰਪਰਕਰ ਪਹੁੰਚ ਜਾਣੀਆਂ। 30 ਨੂੰ ਇਹਨਾਂ ਦਾ ਮੁਕਾਬਲਾ, ਦੇਸੀ ਗਾਵਾਂ, ਸਾਹੀਵਾਲ, ਥਾਰਪਰਕਰ ਦੇਸੀ, ਬੀਟਲ ਬੱਕਰੀਆਂ, ਕ੍ਰੋਸ ਬੀਟਲ ਬੱਕਰੀਆਂ, ਮੁਰਗੇ ਮੁਰਗੀਆਂ ਦੇ। ਤੇ ਇੱਕ 30 ਨੂੰ ਬਾਕੀ ਜਿਹੜੇ ਜਾਨਵਰ ਆਉਣੇ, ਝੋਟੇ ਝੋਟੀਆਂ, 30 ਤਰੀਕ ਨੂੰ ਸ਼ਾਮ ਤੱਕ ਪਹੁੰਚ ਜਾਣੇ ਆ। ਉਹਨਾਂ ਦਾ 1 ਤਰੀਕ ਤੋਂ ਕੰਪੀਟੀਸ਼ਨ ਸ਼ੁਰੂ ਹੁੰਦਾ ਜੀ। ਤੇ 3 ਤਰੀਕ ਨੂੰ ਜੋ ਕਾਫ ਆ, ਕਾਫ ਰੈਲੀ ਕਹਿ ਦਿੰਦੇ ਆ, ਜਿਹੜੇ ਛੋਟੇ ਬੱਚੇ ਆ, 0 ਦਿਨ ਤੋਂ ਲੈ ਕੇ 3 ਮਹੀਨੇ, 3 ਮਹੀਨੇ ਤੋਂ 6 ਮਹੀਨੇ ਤੱਕ, ਉਹਨਾਂ ਦੇ 3 ਤਰੀਕ ਨੂੰ ਸਵੇਰੇ ਆ ਕੇ ਸ਼ਾਮ ਨੂੰ ਉਹਨਾਂ ਦੀ ਵਾਪਸੀ ਆ। ਦੂਜੇ ਪਸ਼ੂ ਵੀ ਸਾਰੇ 3 ਤਰੀਕ ਨੂੰ ਵੀ ਬਾਹਰ ਕੱਢੇ ਜਾਣਗੇ। ਜੋ ਵੀ ਜਿੱਤ ਹਾਰ ਦਾ ਫੈਸਲਾ ਹੋਣਾ, ਉਹਨਾਂ ਨੂੰ ਮਾਣ ਸਨਮਾਨ ਇਨਾਮ ਦੇ ਕੇ, ਇਨਾਮ ਦੇ ਵਿੱਚ ਟਰੈਕਟਰ, ਉਹ ਟਰੈਕਟਰ। ਸਾਡੇ ਪਿੰਦੀ ਪ੍ਰਧਾਨ ਜੀ ਆ ਗਏ। ਸਤਿ ਸ੍ਰੀ ਅਕਾਲ ਜੀ।
ਸਭ ਠੀਕ ਹੈ?
ਬਹੁਤ ਵਧੀਆ।
ਸਾਰੀਆਂ ਮੱਝਾਂ ਮੁੱਝਾਂ?
ਹਾਂ, ਸਾਰੀਆਂ ਦਿਖਾ ਦਿੱਤੀਆਂ ਜੀ। ਤੇ ਆਹ ਡਾਕਟਰ ਜਗਜੀਤ ਸਿੰਘ ਬੈਠਾ, ਗੋਪੀ ਬੰਨ ਵਾਲਾ, ਸੁਖਬੀਰ ਢਾਂਡਾ, ਆਹ ਸੁਖਬੀਰ ਢਾਂਡੇ ਦੀਆਂ ਮੱਝਾਂ ਜੀ, ਹਰਿਆਣੇ ਦਾ ਜੋ ਮਸ਼ਹੂਰ ਬਰੀਡਰ ਆ। ਤੇ ਸੋ ਸਾਰੇ ਵੀਰਾਂ ਨੂੰ ਰਿਕੁਐਸਟ ਆ, ਬੇਨਤੀ ਆ, ਮੇਲਾ ਜ਼ਰੂਰ ਵੇਖੋ। ਜੇ ਨਹੀਂ ਵੀ ਕੋਈ ਤੁਹਾਡੇ ਕੋਲ ਡੰਗਰ ਆ, ਤੇ ਮੇਲਾ ਜ਼ਰੂਰ ਵੇਖੋ, ਆਪ ਆਓ, ਆਪਣੇ ਬੱਚਿਆਂ ਨੂੰ ਲੈ ਕੇ ਆਓ, ਇੱਥੋਂ ਕੁਝ ਸਿੱਖ ਕੇ ਹੀ ਜਾਵੋਗੇ।
ਆਹ ਤੁਹਾਨੂੰ ਕੰਟਰੋਲ ਰੂਮ ਆ ਜੀ, ਜੋ ਅੰਦਰ CCTV ਕੈਮਰੇ ਲੱਗੇ ਆ, ਦਿਖਾਉਂਦੇ ਆ ਜੀ। ਆਹ ਸਕਰੀਨ ਤੇ ਕੱਲੇ ਕੱਲੇ ਕੈਮਰੇ ਦੀ ਫੁਟੇਜ ਆ, ਆਹ ਦੇਖ ਸਕਦੇ ਹੋ। ਇੱਥੇ ਸਾਡੇ ਭਰਾ ਡਿਊਟੀ ਵਾਲੇ ਜਿਹੜੇ ਦੋ ਵੀਰ, ਹਰ ਟਾਈਮ 24 ਘੰਟੇ ਡਿਊਟੀ ਇੱਥੇ। ਆਹ ਸਕਰੀਨ ਦੇ ਵਿੱਚੋਂ ਪਤਾ ਲੱਗਦਾ ਕਿਹੜਾ ਵੀਰ ਕਿਹੜੇ ਪਸ਼ੂ ਨਾਲ ਕੀ ਛੇੜਖਾਨੀ ਕਰ ਰਿਹਾ, ਕੀ ਖਵਾ ਪਿਲਾ ਰਿਹਾ। ਬੱਚਾ ਆਰਾਮ ਕਰਦੀਆਂ ਮੱਝਾਂ, ਪੱਠੇ ਪਾਈ ਜਾਂਦਾ, ਜਾਂ ਹੋਰ ਵੀ ਜਿੰਨੇ ਵੀਰ ਤੁਰੇ ਫਿਰਦੇ ਸਾਰੇ ਇਸ ਸਕਰੀਨ ਦੇ ਵਿੱਚ ਨਜ਼ਰ ਆ ਰਹੇ ਆ। ਬਾਕੀ ਇਸ ਮੇਲੇ ਦੇ ਵਿੱਚ ਖਾਸੀਅਤ ਇਹ ਹੈ, ਇਸ ਨੇ ਪਹਿਲ ਕਰੀ ਸੀ ਪਿਛਲੇ ਸਾਲ ਕੈਮਰੇ ਲਾਉਣ ਦੀ। CCTV ਕੈਮਰੇ ਅੰਦਰ ਸ਼ੈੱਡਾਂ 'ਚ ਬਹੁਤ ਜ਼ਿਆਦਾ ਲੱਗੇ ਵੇ ਆ ਤੇ ਮੂੰਹ ਰਾਹੀਂ ਕੁਝ ਵੀ ਨਹੀਂ ਦੇਣਾ, ਕੱਲਾ ਹਰਾ ਚਾਰਾ, ਤੂੜੀ ਦਾਣਾ ਜਾਂ ਖਲ ਖੁਰਾਕ ਫੀਡ ਵਗੈਰਾ, ਜੋ ਕੋਈ ਦਵਾਈ ਮੈਡੀਸਨ ਆ ਜਾਂ ਕੋਈ ਕਾੜ੍ਹਾ ਵਗੈਰਾ ਨਾਲ ਆ, ਸਭ ਕੁਝ ਬੰਦ ਆ, ਬੈਨ ਕਰਤੀ। ਤੇ ਹਰਾ ਚਾਰਾ ਇੱਥੇ ਫ੍ਰੀ ਆ ਜੀ, ਜਿੰਨੇ ਵੀਰ ਪਸ਼ੂ ਲੈ ਕੇ ਆਉਣਗੇ। ਤੇ ਇਕੱਲਾ ਆਪਦਾ ਦਾਣਾ ਫੀਡ ਲਿਆ ਸਕਦੇ ਆ, ਦੂਜਾ ਸਾਰਾ ਕੁਛ ਪਾਣੀ, ਹਰੇ ਮੱਕੀ ਆ ਜੀ ਤੇ ਤੂੜੀ ਦਾ ਇੱਥੇ ਫ੍ਰੀ ਆ ਪ੍ਰਬੰਧ ਜੀ। ਧੰਨਵਾਦ ਬਾਈ ਜੀ ਸਾਰੇ ਵੀਰਾਂ ਦਾ।